ਇਹ ਤੋਗਾਰ ਲੈ ਟਾਇਰ ਕਿਸ ਤਰ੍ਹਾਂ ਡੁੱਬ ਗਿਆ ਟਰੈਲੀ 'ਵਾਂ ਵੀ ਪਾਣੀ ਵੱਧ ਰਿਹਾ 4-4 ਫੁੱਟ ਕੇ ਨਾ 3-3 4-4 ਫੁੱਟ ਪਾਣੀ ਆਵਾਤ ਆਈ ਵੀ ਰਾਸਤੇ 'ਵਾਂ ਕਿੰਨਾ ਪਾਣੀ ਬੁੜਕੰਦਿਆ ਹਾਂ ਤਿੰਨ ਘਰਾਂ ਲਾਟੇ ਡਿੱਗਿਆ ਅੱਛਾ ਤੇ ਜਿਹੜਾ ਉਹ ਰੁਕ ਜਾਣੀ ਆ ਹਾਂ ਹਾਂ ਆਪਣੇ 50 ਫੁੱਟ ਐ ਬਣੇ ਤਿੰਨ ਘਰ ਇਹ ਡਿੱਗਿਆ ਅੱਛਾ ਜਿਹੜਾ ਉਹ ਰੁਕ ਮਾਰਾ ਡਿੱਗਾ ਜਿੰਨਾ ਨਾ ਹਾਂ ਅੱਗਾ ਤੇ ਤਾਂ ਦੋ ਘਰ ਉੱਥੇ ਡਿੱਗੇ ਦੋ ਭਰਾਵਾਂ ਦੇ ਉਹ 10-12 ਘਰ ਦੇ ਦੋ ਇਹ ਵਿਚ ਮਾ ਗਿਆ ਉਹ ਦੋ ਹੀ ਪਾਸੇ ਤੇ ਵਿਚ ਮਾ ਗਿਆ ਉਹ ਉਹ ਦੇਖੋ ਹਾਲ ਵੀ ਲੋਕ ਕਿਸ਼ਤੀਆਂ 'ਵਾਂ ਫਿਰਦੇ ਮਹਾਂ ਮੰਡੇ ਦੇ ਬਾਕੀ ਡੀਜ਼ਲ ਦੀ ਆ ਤਾਂ ਅੱਜ ਫੇਰ ਡੀਜ਼ਲ ਲੈ ਕੇ ਜਾ ਰਹੇ ਆ ਬਾਕੀ ਜਿਹੜੇ ਪਰਿਵਾਰ ਐਸੀ ਲਗਾ ਜਿੰਨੂੰ ਪੈਸੇ ਦੀ ਲੋੜ ਆ ਜਨਕੇ ਫਸਲ ਖਰਾਬ ਹੋ ਗਈ ਉਸੋ ਸਾਹਿਬ ਤੈਨੂੰ ਪੈਸੇ ਵੀ ਦੇਦੇ ਆ ਬਾਈ ਗੱਲ ਪਲੀ ਤੋਂ ਬਾਈ ਧੰਨਵਾਦ ਜਿਹੜੇ ਬਾਈ ਸੇਵਾ ਲਾ ਰਹੇ ਆ ਹਮ ਕੋਸ਼ਿਸ਼ ਕਰ ਰਹੇ ਪੂਰੀ ਲੋਥਰੀ ਸੇਵਾ ਆਈ ਵੀ ਆ ਉਹਨ ਲੋਕਾਂ ਤੱਕ ਪਹੁੰਚਾਣੇ ਕੀ ਜਿਹੜੇ ਲੋਕਾਂ ਨੂੰ ਜਰੂਰਤ ਆ ਸਤਿ ਸ੍ਰੀ ਅਕਾਲ ਜੀ ਲੈ ਵੀ ਅੱਜ ਤੁਹਾਨੂੰ ਦਿਖਾਵਾਂ ਫਿਰ हम कहाँ सेवा करने गए थे कास कास की सेवा करी किस तरह सेवा करी एक ट्रैक्टर दमारे पास दो ट्रैलियाँ को बारह बजे चल दिए बाकी दिन मामा मा ना दाए एक ट्रक माँ चारा पहला भेज पे दिया था बाकी आप हम रात को लेट चले दे बी भाई चल दिए ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਜਿਹੜੇ-ਜਿਹੜੇ ਬਈਆਂ ਨੇ ਵੀ ਪੈਸਾ ਦਿਆ ਉਸ ਤੋਂ ਬਾਅਦ ਵੀ ਮਾਰੇ ਪਾ ਜੋ ਬੰਦੇ ਦੇ ਮੈਨ ਪਾਵਰ ਤੇ ਕਿੰਦਰ ਦਾ ਜੀਤਾਤਾ ਵਰਿੰਦਰ ਚੱਕੀ ਵਾਲਾ ਦਾ ਫਿਰ ਵਰਿੰਦਰ ਟਰੈਕਟਰ ਚਲਾ ਕੇ ਲੇਗਾ ਜਿਹੜਾ ਆਪਣਾ ਅਮਨਾ ਹੋ ਗਿਆ ਉਸ ਤੋਂ ਬਾਅਦ ਤੇਜ਼ੀ ਹੋ ਗਿਆ ਮੈ ਹੋ ਗਿਆ ਬਾਈ ਅਰਛਿੰਦਾ ਹੋ ਗਿਆ ਅਮਨਦੀਪ ਹੋ ਗਿਆ ਆਮਰਾ ਭਾਣ ਜ ਪਰਮ ਬਸਾਤੀ ਹੋ ਗਿਆ ਕਿਉਂਕਿ ਬਈ ਬੰਦਿਆਂ ਬਿਨਾ ਪੈਸੇ ਤਾਂ ਹੈ ਤੇ ਚਲੋ ਪੈਸੇ ਇਕੱਲੇ ਬੰਦਾ ਕੁਝ ਨਹੀਂ ਕਰ ਸਕਦਾ ਪੈਸੇ ਕਲ ਪਰ ਬੰਦੇ ਦੀ ਜ਼ਰੂਰਤ ਹੋਆ ਜੇ ਬੰਦੇ ਸਹੀ ਤੇ ਹਰ ਆਪਣੀ ਗੱਲ ਬੰਦੇ ਹੈ ਤੇ ਜਦੀ ਹਮ ਸਹੀ ਜਗਾ ਉਸੇ ਸੇਵਨ ਨੂੰ ਪਹੁੰਚ ਆ ਸਕੇ ਜਹਾਂ ਉਸਕੀ ਲੋੜ ਸੀ ਤੋ ਬਹੁਤ ਬਹੁਤ ਧੰਨਵਾਦੀ ਮੈਂ ਬਾਈਆਂ ਕਾ ਬਾਕੀ ਵੀ ਬੰਦੇ ਮਰੇ ਥੱਕ ਕਾ ਚੱਕਨਾ ਚੂਰ ਹੋ ਗਏ ਤੇ ਰਾਤ ਕੇ ਸਫਰ ਮਾ ਕਿਉਂਕਿ ਡੈਕੇ ਬਹੁਤੇ ਬਰਸਾਤੀ ਮੌਸਮ ਲੰਕਾ ਹਟਿਆ ਉਸਦੇ ਬਾਅਦ ਮਨਾ ਨਪੋਦਰ ਪਹੁੰਚ ਗਾ ਨਪੋਦਰ ਕ੍ਰੋਸ ਕਰ ਕਮਨਾ ਤੇਲ ਪੁਆਇਆ ਪੰਪਵਾ ਤੇਲ ਪੁਆਇਆ ਤੋ ਜੀ ਤਿੰਨ ਢੋਲ ਪ੍ਰਵਾਈ ਮਨਾ ਡੀਜ਼ਲ ਕੇ ਬਾਕੀ ਮਨਾ ਪੀਪੀਆਂ ਪ੍ਰਵਾਈ ਨਹੀਂ ਸਾਰੀ ਲੈ ਵੀ ਫੇਰ ਹਾਂ ਪਹੁੰਚ ਕੇ ਬਾਹੂ ਪਰ ਮੰਡ ਕਪੂਰਥਲੇਗਾ ਪੜਾਤਾ ਯੋ ਗਾ ਬਾਈ ਤੋ ਬਹੁਤ ਬੁਰਾ ਹਾਲ ਤਾਂ ਪਾਣੀ ਉਹ ਪਾਣੀ ਦਾ ਚਾਰਛਪੇਰਾ ਜਿੱਧਰ ਵੀ ਦੇਖਾਂ ਤੇ ਪਾਣੀ ਉਹ ਪਾਣੀ ਗੋਹਰਮਾਨੂ ਜਾ ਰਹੇ ਤੇ ਪੱਕੀ ਗੋਹਰ ਤੀਸਮਾ ਵੀ ਕਹੀਂ ਕਹੀਂ ਨੂੰ ਅਗਲੇ ਡਰ ਡੁੱਬ ਜੇ ਕਰਾਂ ਦੇ ਇਤਨਾ ਪਾਣੀ ਦਾ ਭਾਈ ਤੋ ਭਾਈ ਪਹੁੰਚ ਗਏ ਹਾਂ ਫਿਰ ਇਹ ਦੇਖੋ ਬੈਂਗਣ ਦੇ ਸ਼ਾਇਦ ਬੈਂਗਣਾ ਦਾ ਕੀ ਹਾਲ ਕਰ ਰੱਖਿਆ ਆ ਪਾਣੀ ਬਹੁਤ ਜ਼ਿਆਦਾ ਦਾ ਫਿਰ ਉਹ ਹਮ ਇੱਕ ਗੁਰਦੁਆਰਾ ਸਾਹਿਬ ਪਹੁੰਚੇ ਇਸ ਗੁਰਦੁਆਰੇ ਸਾਹਿਬਾਂ ਵਾਲਾ ਤਾਲਾ ਲੰਗਰ ਵੀ ਜਾ ਰਿਹਾ ਹਰਮਾਨਾ ਵੀ ਰਾਤ ਕੀ ਰੋਟੀ ਖਾਈ ਵੀ ਆਪਣੇ ਘਰਾਂ ਤੇ ਇਹੀ ਜਾ ਕੇ 12 1 ਵਜੇ ਲੰਗਰ ਛਕਿਆ ਭਾਈ ਹਰ ਫਿਰ ਵੀ ਲੰਗਰ ਛਕਿਆ ਉਹ ਯਹਾਂ ਤੇ ਸਾਰੀ ਜਗ੍ਹਾ ਲੰਗਰ ਜਾ ਰਿਹਾ ਲਾਗਪਾਸ ਜੋ ਵੀ ਹੈ ਤਾਂ ਹਰ ਯਹੀਂ ਤੇ ਜਹਾਂ ਬਨ ਲੱਗ ਰਿਹਾ ਮਹਾਵਾਸਤਾ ਵੀ ਹਮ ਯਹੀਂ ਤੇ ਜਹਾਂ ਕੇ ਯਹਾਂ ਤੇ ਰੋਟੀ ਜਹਾਂ ਇਹ ਦੇਖੋ ਰੋਟੀ ਗਈ ਉਹਨਾਂ ਵਾਸਤਾ ਜਿਹੜੇ ਬਨ ਲਾਰੇ ਮਹਾ ਤੋਂ ਹਮ ਇਸੀ ਮਾਂ ਪਿੱਪੀਆਂ ਤੇਲ ਕੀ ਰਕਾ ਲੈ ਕੇ ਵਹਾਂ ਟਰੈਕਟਰਾਂ ਮਾਂ ਪਾਣੀ ਵਾਸਤਾ ਬਾਕੀ ਉਹ ਦੇਖੋ ਭਈ ਮੱਕੀ ਮੱਕੀ ਦਾ ਕੀ ਹਾਲ ਕਰ ਰੱਖਿਆ ਇਹਨਾਂ ਨੂੰ ਜਹਾਂ ਇਹ ਮੱਕੀ ਤੇ ਯਹਾਂ ਬਾਈ ਤਾਂ ਮਾਰੀ ਗਏ ਇੱਕ ਟਰੈਲ ਦੀ ਮਾਂ ਜਿਹੜਾ ਮਾਰੀ ਗਏ ਉਹ ਬਤਾਰਿਆ ਤਾਂ ਆਪੀ 12 12 ਫੁੱਟ ਪਾਣੀ ਤਾਂ ਭਈ ਇਹਨਾਂ ਨੂੰ ਉਹ ਦੇਖੋ ਹਾਲ ਵੀ ਲੋਕ ਕਿਸ਼ਤੀਆਂ ਮਾਂ ਫਿਰਦੇ ਮਹਾ ਆਪਣਾ ਜਿਹੜਿਆ ਕਿ ਦੂਰ ਦੂਰ ਡੇਰੇ ਆ ਔਰ ਚਾਰ-ਛਪੇਰਾ ਪਾਣੀਆਂ ਤੁਮੇ ਲੋਕ ਕਿਸ਼ਤੀਆਂ ਵਾਂ ਦੇਖੋ ਆਪਣਾ ਨਾਜ ਫੱਕਾ ਲੇਜਦੇ ਹੋਏ ਲਿਆਂਦੇ ਹੋਏ ਕਿਸ਼ਤੀਆਂ ਮਾਇਓ ਬਾਈ ਬਤਾ ਰਿਆ ਤਾਂ ਮਾਰੀ ਗੈਲ ਮਹਿੰਗਾ ਤਾਂ ਹੋਏ ਬਾਈ ਕਹ ਰਿਹਾ ਜੇ ਹਮ ਇਸ ਟਾਈਮ ਹਮ ਜਾ ਰਹੇ ਹਾਂ 12-12 ਫੁੱਟ ਪਾਣੀ ਤਾਂ ਹਰ ਇਸ ਟਾਈਮ ਟਰੈਲੀ ਮੈਂ ਵੀ ਦੇਖੋ ਪਾਣੀ ਵੜ ਗਿਆ ਮਤਲਬ ਤਿੰਨ ਚਾਰ ਚਾਰ ਫੁੱਟ ਪਾਣੀ ਇੱਬੀ ਹੈ ਤਾਂ ਇਹ ਤਾਂ ਟਰੈਕਟਰ ਬਾਈਆਂ ਨੂੰ ਪਤਾ ਤਾਂ ਰਾਸਤੇ ਦਾ ਅਣਜਾਣ ਬੰਦਾ ਤਾਂ ਲੇਜ ਵੀ ਨਹੀਂ ਸਕਦਾ ਬਾਈ ਮਹਾ ਟਰੈਕਟਰ ਜਹਾਂ ਨੇ ਬਾਈ ਮਾਨੂੰ ਲੈ ਕੇ ਜਾ ਰਹੇ ਆ ਦੇਖੋ ਤੁਹਾਨੂੰ ਦਿਖਾਵਾ ਚਾਰ ਚਪੇਰਾ ਪਾਣੀ ਉਹ ਪਾਣੀ ਪਾਣੀ ਉਹ ਪਾਣੀ ਨੇ ਡੇਰੇ ਆ ਡੇਰੇ ਖੈਰ ਉੱਚੇ ਆ ਪਰ ਖੇਤ ਫਸਲਬਾੜੀ ਸਾਰਾ ਕੁਝ ਇੱਥੇ ਬਰਬਾਦ ਹੋ ਚੁਕਿਆ ਮਾਸ ਡੇਰੇ ਆ ਡੇਰੇ ਥੋੜੇ ਉੱਚੇ ਆ ਲੋਕ ਆਪਣੇ ਡੇਰੇਆਂ ਮੈਂ ਬੈਠੇ ਆ ਬਾਈ ਠੀਕ ਆ ਇਹੋ ਸਕੂਲ ਤਾਂ ਵੀ ਸਕੂਲ ਦਾ ਗੇਟ ਤਾਂ ਇਹੋ ਤੋਂ ਸਕੂਲ ਕੇ ਮਾ ਵੀ ਪਾਣੀ ਵਿੱਚ ਪਾਣੀ ਤਾਂ ਬਾਕੀ ਬਈ ਪਾਣੀਓ ਪਾਣੀ ਦਾ ਚਾਰਜ ਫੇਰਾ ਯੋ ਦੇਖੋ ਇਹਨੂੰ ਲੱਗ ਰਿਹਾ ਜਿਵੇਂ ਕਣ ਕਬੱਡੀ ਵੀ ਜ਼ਿਆਦਾਤੀ ਗੱਲ ਪਰੋ ਜੀਰੀ ਦੀ ਗਈ ਯਹਾਂ ਫਲ ਬੜੀ ਜੀਰੀ ਸੀ ਜਿਹੜੀ ਐਸੀ ਹੋ ਗਈ ਬਾਕੀ ਪਾਣੀ ਦੇਖੋ ਅੱਜ ਵੀ ਇਤਨਾ ਇਤਨਾ ਪਾਣੀ ਆ ਵਹਾਂ ਲੋਕ ਆਪਣਾ ਕਿਸ ਤਰ੍ਹਾਂ ਟਾਈਮ ਕੱਢ ਰਹੇ ਆ ਬਹੁਤ ਔਖਾ ਆ ਬਾਈ ਮਾਰੇ ਬੰਦੇ ਵੀ ਡਰ ਰਹੇ ਨੇ ਟਰੈਲੀ ਵਾਂ ਕਿਉਂਕਿ ਆਪਣੇ ਗਾਉਂ ਕੇ ਸੇਵਿਆਂ ਤੇ ਹਰ ਦੂਸਰੇ ਗਾਉਂ ਕੇ ਪਾਣੀ ਦੇ ਬੰਦਾ ਡਰਾਇਆ ਕਿਉਂਕਿ ਪਤਾ ਨਹੀਂ ਹੁੰਦਾ ਵੀ ਕਹਾ ਕਿਤਨਾ ਪਾਣੀ ਦੇਖੋ ਟਰੈਕਟਰ ਦੇ ਅਗਲੇ ਟਾਇਰ ਕਿਸ ਤਰ੍ਹਾਂ ਡੁੱਬ ਗਏ ਟਰੈਲੀ 'ਵਾਂ ਵੀ ਪਾਣੀ ਵਧ ਰਿਹਾ 4-4 ਫੁੱਟ ਕਿਨੜਾ 3-3 4-4 ਫੁੱਟ ਪਾਣੀ ਆਵਾਤ ਆਈ ਵੀ ਰਾਸਤੇ 'ਵਾਂ ਜੇ ਭਾਈ ਨਾ ਮੰਨੂ ਲੇਗਾ ਜਾਂਦੇ ਮਹਾਰਾ ਜਾਣਾ ਬਹੁਤ ਮੁਸ਼ਕਲ ਦਾ ਤੋ ਭਾਈ ਰੋਟੀ ਲੈ ਕੇ ਜਾ ਰਹੇ ਜੇ ਤੋ ਹਮ ਤੇਲ ਇਸੇ ਮੁਲੱਦ ਕਾ ਲੇ ਗਏ ਦੇਖੋ ਲੋਕਾਂ ਦੇ ਖੇਤ ਦੇਖੋ ਲੋਕਾਂ ਦੇ ਇਹਨਾਂ 'ਵਾਂ ਪੂਰੀ ਫਸਲਾਂ ਜੀਲੀਆਂ ਖੜੀ ਦੀ ਭਾਈ ਨੂੰ ਪੁੱਛਿਆ ਮੈਂ ਨਾ ਔਰ ਜੀਲੀਆਂ ਦਾ ਪਤਾ ਵੀ ਨਹੀਂ ਲੱਗ ਰਿਹਾ ਕਿ ਕਹਾ ਗਈ ਰੇਤੋ ਰੇਤ ਚੜਾ ਦਿਆ ਖੇਤਾਂ 'ਵਾਂ ਬੁਰਾ ਹਾਲ ਹੋ ਗਿਆ ਭਾਈ ਰੋਣੀ ਆਵਾ ਦੇਖ ਕੇ ਜੋ ਬੰਦਾ ਉਹ ਆਪਣੀ ਫਸਲ ਨੂੰ ਆਪਣੇ ਬੱਚਿਆਂ ਜਿਸ ਤਰ੍ਹਾਂ ਪਾਲਾ ਪਰ ਜਦ ਉਸ ਫਸਲ ਕਾ ਇਹੋ ਹਾਲਾਤ ਹੋ ਜਾ ਤੋ ਬਈ ਬਹੁਤ ਔਖਾ ਬਸ ਜ਼ਿੰਮੇਦਾਰੀ ਸਮਸਕਾਇ ਇਸ ਚੀਜ਼ ਨੂੰ ਵੀ ਕਿਤਨੇ ਔਖੇ ਹੋਣੇ ਵਹਾਂ ਦੇ ਲੋਕ ਲੈ ਵੀ ਫਿਰ ਆਖ ਨੂੰ ਹਮ ਪਹੁੰਚ ਗਏ ਜਹਾਂ ਬਿਆਸ ਦਰਿਆ ਕਾ ਲੱਗ ਰਿਆ ਦਾ ਬੰਦ ਤੋ ਟਰੈਕਟਰ ਟਰੈਕਟਰ ਚੱਲ ਰਹੇ ਨੇ ਟਰੈਕਟਰ ਇੱਤਾਲੇ ਕਾ ਜਹਾਂ ਦੇ ਮਸ਼ੀਨਾਂ ਕੀ ਗੱਲ ਫਿਰ ਅੱਗਾ ਗਿਆ ਜਹਾਂ ਦਾ ਤੋ ਹਮ ਆਹ ਪਹੁੰਚ ਗਏ ਤੋ ਬਈ ਦੇਖ ਕਾ ਮਨ ਖੁਸ਼ ਵੀ ਬਹੁਤ ਹੋਇਆ ਯਾਰ ਵੀ ਦੇਖੋ ਲੋਕ ਕਿੰਨੇ ਇੱਕ ਦੂਸਰੇ ਕੀ ਗੱਲ ਖੜਾ ਲੋ ਕਿਤਨੀ ਦੂਰ ਦੂਰ ਤੇ ਟਰੈਕਟਰ ਲੈ ਕੇ ਆਏ ਤੇ ਜਿਹੜੇ ਆਹ ਕਰਾ ਮਾਰ ਕੇ ਮਿੱਟੀ ਨੇੜਾ ਲਾਰੇ ਤੇ ਤੋਂ ਬਈ ਉਸ ਤੇ ਬਾਅਦ ਹਮ ਫਿਰ ਇਹਾ ਕੰਮ ਸ਼ੁਰੂ ਕਰਿਆ ਤੇਲ ਪਾਣੇ ਦਾ ਲੈ ਵੀ ਜਦ ਤੇਲਾਰੇ ਦੇ ਤੇਲ ਪੰਦ ਪਾਣੇ ਵਾਸਤੇ ਟਰੈਕਟਰ ਵਾਲੇ ਨਹੀਂ ਤੇ ਟ੍ਰੈਕਟਰ ਨਾਲ ਦੰ ਮੰਨੇ ਨਹੀਂ ਕਰੇ ਵੀ ਹਮ ਵੀ ਸੇਵਾ ਕਰਨ ਆਏ ਪੈਂ ਆਪਣਾ ਤੇਲ ਕਰੀ ਤੇ ਟਾਂਕੀ ਭਰਵਾ ਕਾ ਲੈ ਆਏ ਵੀ ਤੂੰ ਮੰਨਣਾ ਕਿ ਹਾਂ ਭਾਈ ਕੋਈ ਨਹੀਂ ਅਜਮੜੇ ਵੇ ਤੇਲ ਪਵਾ ਲੈ ਤੁਮ ਕੱਲ ਨੂੰ ਫੇਰ ਆਣਾ ਥੰਨੋ ਤੋ ਮਾਰੀ ਵੀ ਸੇਵਾ ਲੱਗ ਜਾਏਗੀ ਤੋ ਹਮ ਤੇਲ ਪਾ ਕੇ ਆਏ ਉਹ ਦੇਖੋ ਜਿਹੜੀ ਮਸ਼ੀਨਾਂ ਚਾਹੀਦੀ ਤੀ ਉਦਮਾ ਵੀ ਤੇਲ ਪਾਇਆ ਨੇ ਰਾਣੀ ਗੁਰਜੀਤ ਦੀ ਮਸ਼ੀਨਾਂ ਦੀ ਜਦੀ ਲੋਕਾਂ ਆ ਵੀ ਰਾਣਾ ਗੁਰਜੀਤ ਤੇ ਰਾਣਾ ਗੁਰਜੀਤ ਆ ਉਹ ਕੇ ਬੇਟੇ ਕਾਇਰੀ ਆਏ ਵੀ ਰਾਣੀ ਗੁਰਜੀਤ ਕੇ ਠੀਕ ਹੈ ਤੋ ਉਸਤੇ ਬਾਅਦ ਭਾਈ ਇਦਮਾ ਤੇਲ ਪਾਕ ਆ ਸਾਰਾ ਕੁਛ ਪਾਕ ਆ ਫਿਰ ਮਨੇ ਜਿਹੜੇ ਮਹਾ ਡਰਮ ਪੜੇ ਤੇ ਜਿੰਮਾ ਤੇ ਟ੍ਰੈਕਟਰ ਅੱਜ ਆਪਾਂ ਖੜੇ ਆਂ ਪੈਣੀ ਕਾਦਰਬਖਸ਼ ਜਿੱਥੇ 11 ਅਗਸਤ ਨੂੰ ਬੰਨ ਟੁੱਟਿਆ ਸੀ 16 ਪਿੰਡਾਂ ਦਾ ਬਾਉ ਪਰ ਸੰਗਰਾ ਆਦ ਪਿੰਡਾਂ ਦੇ ਨਾਮ ਨਾਲੇ ਮਸ਼ਹੂਰ ਆ ਬਿਆਸ ਦਰਿਆਵਾ ਸੁਲਤਾਨਪੁਰ ਲੋਧੀ ਜ਼ਿਲ੍ਹਾ ਕਪੂਰਥਲਾ ਇੱਥੇ ਸਥਿਤੀ ਜਿਹੜੀ ਆ 11 ਅਗਸਤ ਤੋਂ ਲੈ ਕੇ ਜਿਉਂਦੀ ਤਿਉਂ ਬਣੀ ਹੋ ਅੱਜ ਪਹਿਲਾ ਤੋੜ ਆਪਾਂ ਬੰਨਣ ਦੀ ਕੋਸ਼ਿਸ਼ ਕਰ ਰਹੇ ਆ ਫਿਰ ਸਾਇਰ ਅੱਜ ਸਿਰੇ ਲਾ ਦੀਏ ਭਰਾਓ ਇੱਥੇ ਬਹੁਤ ਵੱਡੀ ਸਵਾਵਾਂ ਦੀ ਲੋੜ ਆ ਬੁਹਾਲੀ ਤੋਂ ਸਾਡੇ ਚੜਾਉਤ ਪਿੰਡ ਬੁਹਾਲੀ ਤੋਂ ਸਾਡੇ ਕੋਲ ਸਾਡੇ ਵੀਰ ਪਹੁੰਚੇ ਆ ਡੀਜ਼ਲ ਦੀ ਸੇਵਾ ਤੇ ਟਰਾਰ ਦੀ ਸੇਵਾ ਲੈ ਕੇ ਅਸੀਂ ਬਹੁਤ ਧੰਨਵਾਦੀਆਂ ਜਿਹੜੇ ਭਰਾਵਾਂ ਨੇ ਸੇਵਾ ਭੇਜੀ ਆ ਤੇ ਜਿਹੜੇ ਸੇਵਾਦਾਰ ਸਾਡੇ ਕੋਲ ਲੈ ਕੇ ਪਹੁੰਚੇ ਆ ਜਿੰਨੇ ਕਦਮ ਸਾਡੇ ਕੋਲ ਚੱਲ ਕੇ ਆਏ ਨੇ ਉਹਨੇ ਸਾਡੇ ਸਿਰ ਪੱਤੇ ਨੇ ਕਿਉਂਕਿ ਤੁਸੀਂ ਸਾਡਾ ਦਰਦ ਵੇਖ ਕੇ ਸਾਡੇ ਕੋਲ ਪਹੁੰਚੇ ਹੋ ਪਰ ਅਸੀਂ ਬੇਨਤੀ ਕਰਨੀ ਚਾਹੁੰਦੇ ਆ ਕਿ ਤੁਸੀਂ ਸਾਡੇ ਨਾਲ ਸੰਪਰਕ ਕਰੇ ਤੋਂ ਬਿਨਾ ਜਿਹੜੇ ਤੁਹਾਡੇ ਆਉਣ ਵਾਲੇ ਸੇਵਾਦਾਰ ਨੇ ਉਹ ਨਾ ਪਹੁੰਚੋ ਕਿਉਂਕਿ ਜਿਹੜੀਆਂ ਹੋਰ ਵਸਤੂਆਂ ਦੀ ਸਾਨੂੰ ਬਿਲਕੁਲ ਲੋੜ ਨਹੀਂ ਹੈਗੀ ਅਜੇ ਸਾਨੂੰ ਜਿਹੜਾ ਮੇਨ ਪ੍ਰੋਜੈਕਟ ਸਾਡਾ ਵਾ ਇਸ ਤੋਂ ਵੀ ਵੱਡਾ ਹੈ ਰਾਮਪੁਰ ਗੌਰੇ ਤੋਂ ਜਿਹੜਾ ਬੰਨ ਟੁੱਟਿਆ ਪੂਰੇ ਏਰੀਆ ਦੇ ਵਿੱਚ ਅੱਜ ਵੀ ਪਾਣੀ ਦੀ ਮਾਰ ਪੈ ਪਰਾਓ ਆਪਾਂ ਨੂੰ ਵੱਧ ਤੋਂ ਵੱਡੀ ਲੋੜ ਪੈਣੀ ਆ ਡੀਜ਼ਲ ਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੇ ਬੰਨ ਮਜ਼ਬੂਤ ਹੋਣਗੇ ਬੰਨ ਬੰਦ ਹੋਣਗੇ ਤਾਂ ਜਾ ਕੇ ਸਾਡੀਆਂ ਫਸਲਾਂ 'ਚ ਪਾਣੀ ਨਿਕਲਣਾ ਪੈਲੀਆਂ 'ਚ ਪਾਣੀ ਨਿਕਲੂਗਾ ਫਿਰ ਆਪਾਂ ਅਗਲੀ ਫਸਲ ਦੀ ਕਾਮਨਾ ਕਰ ਸਕਦੇ ਨਹੀਂ ਤਾਂ ਕਣਕ ਦੀ ਸਾਨੂੰ ਕੋਈ ਆਸ ਨਹੀਂ ਅਸੀਂ ਤੁਹਾਡੇ ਤਹਿਤ ਲੋ ਧੰਨਵਾਦੀ ਆ ਸਾਡੇ ਨੰਬਰਾਂ ਤੇ ਲੋਕਲ ਕਮੇਟੀ ਬਣੀ ਹੋਈ ਆ ਨੰਬਰਾਂ ਤੇ ਸੰਪਰਕ ਕੀਤਾ ਜਾਵੇ ਮੇਰਾ ਨੰਬਰ ਹੈਗਾ 62836 37172 62836 37172 ਨੰਬਰ ਤੇ ਸੰਪਰਕ ਕਰਕੇ ਪੁੱਛ ਕੇ ਜੇ ਚੀਜ਼ ਦੀ ਜ਼ਰੂਰਤ ਆ ਉਹ ਵਸ ਤੂੰ ਸਾਡੇ ਕੋ ਲੈ ਕੇ ਆਂਦੀ ਜਾਵੇ ਕਿਉਂਕਿ ਤੁਹਾਡਾ ਇੱਕ ਇੱਕ ਰੁਪਿਆ ਜਿਹੜਾ ਸਹੀ ਜਗ੍ਹਾ ਤੇ ਲੱਗ ਸਕੇ ਇਹ ਅਸੀਂ ਕਾਮਨਾ ਕਰਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੈ ਵੀ ਫਿਰ ਇੱਕ ਪਰਿਵਾਰ ਨਾਮ ਨੂੰ ਬਿਠਾ ਆ ਮਹੀਂ ਜਿਹੜੇ ਪਰਿਵਾਰ ਪਾਣੀ ਦਾ ਬਹੁਤ ਕਹਿਰਤਾ ਉਹਨਿੰਦਾ ਮਨ ਨੂੰ ਬਿਠਾ ਕ ਚਾਹ ਪਲਾਈ ਬੜੀ ਸਵਾਦ ਚਾਹ ਸੀ ਬੱਚਿਆਂ ਨਾਲ ਚਾਹ ਪਲਾਈ ਬਹੁਤ ਮਨ ਨੂੰ ਹੋਇਆ ਫਿਰ ਮਨਾਂ ਵਹਾਂ ਕੁਝ ਪਰਿਵਾਰਾਂ ਨੂੰ ਪੈਸੇ ਵੀ دیے ਜਿਹੜੇ ਮਨ ਨੂੰ ਲੱਗਿਆ ਵੀ ਹਾਂ ਜਿਹਨੂੰ ਲੋੜ ਸੀ ਉਹਨ ਪਰਿਵਾਰਾਂ ਨੂੰ ਪੈਸੇ دیے ਮਨਾਂ ਤੋਂ ਫੋਟੋਆਂ ਕੁਝ ਕੀਆਂ ਬਾਕੀ ਦੀਏ ਹੋਰਾਂ ਨੂੰ ਵੀ ਤੇ ਕੁਝ ਪਰਿਵਾਰਾਂ ਦੀ ਫੋਟੋਆਂ ਆ ਜਿਨੂੰ ਜਿਲਕੇ ਹਮਤਾਲ ਸਕੇ ਫੋਟੋਆਂ ਤੋਂ ਉਸ ਤੋਂ ਬਾਅਦ ਮਾਨਾ ਡੀਜ਼ਲ ਵੀ ਬਈ ਘਰ ਘਰ ਬੰਦਿਆ ਮਹਾ ਜੋ ਪਰਿਵਾਰ ਜਿਨਕੇ ਖੇਤ ਜ਼ਮੀਨ ਨਸ਼ਟ ਹੋ ਗਏ ਉਹਨਾਂ ਕੇ ਘਰਾਂ ਮਾ ਜਿਆਦਾ ਨਹੀਂ ਤੋਂ 1 1 2 2 ਕੰਨੀ ਜਿੰਨੀ ਆਪਾਂ ਦੇ ਸਕੇ ਉਹ ਵੀ ਦੇ ਕੇ ਆਏ ਆ ਲੋ ਦੇਖੋ ਧਮ ਕੰਨੀ ਆ ਬੰਦੀ ਆਪਾਂ ਇਸ ਤਰ੍ਹਾਂ ਹਰੇਕ ਪਰਿਵਾਰ ਮਾ ਜੋ ਕਰ ਬਨੂ ਲਗੇ ਜਹਾਂ ਸੇ ਲੋੜ थी ਬਾਕੀ ਬਈ ਨੇ ਵੀਡੀਓ ਬਣਾਣੇ ਦਾ ਵੀ ਉਹ ਕਾਰਨ ਤਾਂ ਕਿਉਂਕਿ ਇਤਨੀ ਜਗ੍ਹਾ ਤੇ ਮਾਨੂੰ ਪੈਸਾ ਆਇਆ ਫੇਸਬੁਕ ਇੰਸਟਾਗ੍ਰਾਮ ਜਾਂ ਗੋਮਾ ਤੇ ਲੋਕਾਂ ਨੂੰ ਪਤਾ ਤਾਂ ਲੱਗਣਾ ਚਾਹੀਦਾ ਵੀ ਮਾਰਾ ਪੈਸਾ ਕਹਾਂ ਗਿਆ ਕਿਸ ਤਰ੍ਹਾਂ ਲੱਗ ਰਿਹਾ ਇਸ ਕਰਕੇ ਨੇ ਵੀਡੀਓ ਬਣਾਈਤੀ ਉਹ ਸਾਰੀ ਉਹ ਇਹ ਛਲ ਵੱਜਣ ਦੀ ਨਾ ਪਾਈ ਬੁੜਕਣ ਦਿਆ ਹਾਂ ਤੰਨ ਕਾ ਲਾਟੇ ਡਿੱਗਿਆ ਅੱਛਾ ਤੇ ਜਿਹੜਾ ਉਹ ਰੁਕ ਜਾਣੀ ਆ ਹਾਂ ਹਾਂ ਆਪਣੇ 50 ਫੁੱਟ ਐ ਬਨੇ ਤੰਨ ਘਰੇ ਡਿੱਗਿਆ ਅੱਛਾ ਜਿਹੜਾ ਉਹ ਰੁਕ ਮਾਰਾ ਡਿੱਗਾ ਜਿੰਨਾ ਨੂੰ ਹਾਂ ਅੱਗਾ ਤੇ ਇਹ ਦੋ ਘਰ ਉੱਥੇ ਡਿੱਗੇ ਦੋ ਭਰਾਵਾਂ ਦੇ ਅੱਛਾ ਇੱਕ ਘਰ ਆ ਸਾਹਮਣੇ ਦਰਿਆ 'ਚ ਡਗਾ ਵਾ ਕਮਾਦੂ ਸਾਹਮਣੇ ਤੇ ਇੱਕ ਆ ਦਸਾਂ ਘਰ ਹੁਣ ਡਿੱਗੰਦੇ ਆ ਦਸ ਕ ਉਹ ਘਰ ਵੀ ਡਿੱਗਣ ਜਗ੍ਹਾ ਉਹ ਖੜਿਆ ਹੁਣ ਹਾਂ ਡੇਪਿਆ ਦਾ ਕ ਡੇਪਿਆ ਵੇਲੀ ਡੇਪੀ ਸਰੀ ਤੇ ਕਰੀ ਬੰਦਿਆਂ ਦਾ ਬਚੋ ਮਾਕ ਬੰਦਿਆਂ ਬਜਾ ਔਦ ਰਿਆ ਆ ਜਾ ਅਸਦ ਰਿਆ ਆ ਵਾ ਅੱਛਾ ਅਸਲ ਦਰਿਆ ਉਹ ਮਾਹਾਂ ਨੂੰ ਜੋ ਕਾਹਨੂ ਆ ਗਿਆ ਫਿਰ ਲੈ ਵੀ ਜਿਹੜਾ ਇਹ ਬਾਈ ਤਾਂ ਜੋ ਮਾਨੂੰ ਲੈ ਕੇ ਗਿਆ ਫਿਰ ਟਰੈਕਟਰ ਟ੍ਰੈਲੀ ਵਿੱਚ ਬਿਠਾ ਕੇ ਕਰਾ ਤੁਹਾਨੂੰ ਦਿਖਾ ਕੇ ਲਿਆਉਂ ਚਲੋ ਇਹ ਦਿਖਾ ਕੇ ਮਾਨੂੰ ਕਿਆ ਲਾਇਆ ਭਈਓ ਯਹਾਂ ਦਖਰਾਇ ਤਾ ਇਹ ਵਿਆਸ ਦਰਿਆ ਦਾ ਜਹਾਂ ਸਭ ਤੇ ਸਭ ਤੇ ਬੜਾ ਆਪਾੜ ਪੜਿਆ ਯਹਾਂ ਵਿਆਸ ਦਰਿਆ ਨੇ ਆਪਣਾ ਰਸਤਾ ਹੀ ਬਦਲ ਲਿਆ ਜਹਾਂ ਬੰਦ ਤਾ ਬੰਦ ਤੋਂ ਬਹੁਤ ਦੂਰ ਰਹਿ ਗਿਆ ਬੰਦ ਕਦੋਂ ਪਤਾ ਵੀ ਨਹੀਂ ਲੱਗ ਰਿਹਾ ਸਿੱਧਾ ਹੀ ਦਰਿਆਨਾ ਕਿਆ ਕਰਿਆ ਗਵਾਵਾਂ ਨੂੰ ਸਿੱਧਾ ਹੋ ਗਿਆ ਹਰ 10 11 ਘਰ ਤੋਂ ਐਸੇ ਦਿਖਾਈ ਪਈ ਨਾ ਜਿਹੜਿਆਂ ਦਾ ਪਤਾ ਵੀ ਨਹੀਂ ਲੱਗ ਰਿਹਾ ਵੀ ਇੱਥੇ ਘਰ ਤੇ ਸਾਰਾ ਦਰਿਆਨਾ ਆਪਣਾ ਰਸਤਾ ਹੀ ਬਦਲ ਲਿਆ ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ਾ ਇੱਥੋਂ ਦਰਿਆ ਨਹੀਂ ਤਾਂ ਇਹ ਤਾਂ ਦਰਿਆ ਗਵਾਵਾਂ ਨੂੰ ਹੋ ਕਾ ਜਾ ਰਿਹਾ ਹੈ ਇਹ ਆਪਣਾ ਵਸਾ ਨਹੀਂ ਪਾਣੀ ਨਹੀਂ ਨਾ ਦੱਸ ਕਿ ਵਸਾ ਜਾ ਜਿਸ ਤਰ੍ਹਾਂ ਪਾਣੀ ਆ ਹਾਂ ਉਦੋਂ ਜਾ ਕੇ ਵੱਜੂ ਐਸ ਤਰ੍ਹਾਂ ਹੀ ਵੱਜਣਾ ਇਹਨੇ ਉਹ ਇਹ ਪਾਣੀ ਜਾਂਦਾ ਰਿਹਾ ਹੈ ਜੀ ਜਾ ਰਿਹਾ ਕਿਧਰ ਹੈ ਪਿੰਡਾਂ ਵਾ ਨਹੀਂ ਨਹੀਂ ਇਹ ਬੰਦ ਹੋ ਜਾ ਪਾਣੀ ਉਹ ਪਾਣੀ ਕਹਾਂ ਜਾ ਰਿਹਾ ਹੈ ਬਾਈ ਉਹ ਇਹ ਪਾਣੀ ਆਓ ਇੱਥੋਂ ਨਾ ਰਸਤਾ ਤੁਸੀਂ ਘੁੰਮ ਗਏਂ ਦਰਿਆ ਇੱਥੇ ਆ ਜਾਂਦਾ ਇਹ ਹੁਣ ਸਿੱਧਾ ਦਰਿਆ ਨੂੰ ਹੋ ਗਿਆ ਅੱਛਾ ਸਿੱਧਾ ਹੀ ਹੋ ਗਿਆ ਪਹਿਲਾਂ ਘੁੰਮਾ ਦਇਓ ਉਹ ਬੰਦ ਹੋ ਜਾ ਰਿਹਾ ਉਹ ਉੱਪਰ-ਉੱਪਰ ਘੁੰਮ ਗਏ ਉਹ 10-12 ਘਰ ਵਿੱਚ ਕੇ ਰਹਿ ਗਏ ਉਹ ਜੇ ਰਖਾਈਂ ਕਰ ਉਹ 10-12 ਘਰ ਦੇ ਦੋਏ ਪਿੱਛੇ ਮਾ ਗਿਆ ਦੋਏ ਪਾਸੇ ਦੇ ਪਿੱਛੇ ਮਾ ਗਿਆ ਉਹ ਪਹਿਲਾਂ ਇਹ ਬਈ ਇਹ ਨਿਊ ਘੁੰਮ ਗਿਆ ਜਾਦਾ ਇਹ ਨਿਊ ਸਿੱਧਾ ਹੋ ਲਿਆ ਹਾਂ ਉਹ ਐ ਜਾਣਾ ਉਹਨੇ ਉੱਪਰ ਚੜਨਾ ਉਹ ਟੱਕਰ ਮਾ ਗਿਆ ਟੱਕਰ ਪਾਣੀਆ ਨੇ ਬਣਾਇਆ ਵਾ ਹੁਣ ਆਪਣੀ ਟੱਕਰ ਲੱਗੀ ਜਦੋਂ ਮਸ਼ੀਨਾਂ ਜਿਹੜਾ ਪਾਣੀ ਕੱਦ ਬੰਦ ਹੋ ਗਿਆ ਕਹੇ ਬਾਬਾ ਕਾਹ ਠੰਡੀ ਹਵਾ ਆਉਂਦੀ ਏ ਕੀ ਕਹਾਂਦਾ ਪੰਨੇ ਬਾਈ ਬੁ ਕਹਿ ਲਾਰੇ ਨਾਲ ਹਾਂਜੀ ਕੀ ਕਹਿੰਦਾ ਠੰਡੀ ਹਵਾ ਵੀ ਠੰਡੀ ਬਹੁਤ ਜਾਈ ਅੱਛਾ ਕਹਿੰਦਾ ਚੱਲਦੀ ਗਲਾ ਬਾਬੇ ਨਾਨਕ ਦੀ ਮੇਰ ਅੱਜ ਤੇਰੇ ਜੜ ਕੇ ਉਹ ਦੇਖੋ ਦਰਿਆ ਕਰਕੇ ਨੇੜੇ ਨੂੰ ਸੁੱਕਾ ਜਾ ਰਿਹਾ ਪਰ ਹਸਰੇ ਪੰਜਾਬੀ ਬਈ ਵੇ ਆਪੇ ਆਪੀ ਲੈ ਵੀ ਅੰਦੇਵੇ ਫੇਰ ਮਾਨਾ ਇੱਕ ਬਾਬਾ ਦੇਖਿਆ ਕਿਸ਼ਤੀਵਾਂ ਜਾ ਰਿਆ ਦਾ ਆਪਣੇ ਘਰਾਂ ਨੂੰ ਲੈ ਵੀ ਫੇਰ ਮਾਨਾ ਜੋ ਮਾਰੇ ਪਰ ਰਸ ਤੇ ਪਾਣੀ ਖਾਣੇ ਪੀਣੇ ਦਾ ਸਮਾਨ ਤਾਂ ਉਹ ਸਾਰਾ ਜਹਾਜ-ਜਹਾਜ ਬੰਦਿਆ ਗਿਆ ਬੰਦਿਆ ਗਿਆ ਬਾਕੀ ਮਾਨਾ ਗੁਰਦੁਆਰੇ ਮੈਂ ਤਾਰਿਆ ਜਿਸ ਗੁਰਦੁਆਰਾ ਸਾਹਿਬ ਮਾਤੇ ਲੋਕਾਂ ਨੂੰ ਜਿਹੜੇ ਬੰਦ ਲਾਏ ਤੇ ਉਹਨਾਂ ਪਲੰਗਾਂ ਜਾ ਰਿਆ ਤੇ ਆਸ-ਪਾਸ ਕੇ ਲੋਕ ਜਿਸ ਗੁਰਦੁਆਰੇ ਸਾਹਿਬ ਮਾ ਲੰਗਰ ਖਾਣ ਆ ਰਹੇ ਤੇ ਮਹਾ ਬਾਕੀ ਸਮਾਨ ਮਾਨਾ ਤਾਰਿਆ ਵਾਹਾਂ ਤੇ ਲੋਕਾਂ ਪਹੁੰਚਦਾ ਵੀ ਕਰਿਆ ਵਾਹਾਂ ਤੇ ਇਸ ਤਰ੍ਹਾਂ ਕੇ ਗੱਠੇ ਹੋ ਗਏ ਜਾਂ ਹੋਰ ਸਮਾਨ ਜਿਹੜਾ ਵੀ ਤਾਂ ਉਹ ਮਾਨਾ ਉਸ ਗੁਰਦੁਆਰਾ ਸਾਹਿਬ ਤਾਰ ਕਾ ਮਹਾ ਤੇ ਬਤਾਇ ਫੇਰ ਵੀ ਮਾਨਾ ਚਾਰਾ ਤਰਵਾਇਆ ਚਾਰਾ ਤਰਵਾ ਕਾ ਚਾਰੇ ਨੂੰ ਬੰਡਵਾਇਆ ਜ਼ਿਆਦਾਤਰ ਉਹ ਲੋਕਾਂ ਦਾ ਚਾਰਾ ਪਹਚਾਇਆ ਮਾਨਾ ਜਿਹਨੂੰ ਲੋੜ ਸੀ ਜਿਹੜੇ ਬੰਦੇ ਬੰਦਪਾ ਕੰਮ ਕਰ ਰਹੇ ਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੇਰੇ ਵੀਰ ਨੌਜਵਾਨ ਹਰ ਪੀੜਤਾ ਤੇ ਦੇਖੋ ਜਿਲ੍ਹਾ ਮਹਾਲੀ ਪਿੰਡ ਚੜੋ ਬੀੜਾ ਤੋਂ ਸੇਵਾ ਲੈ ਕੇ ਆਏ ਚਾਰ ਦੀ ਹੋਰ ਮੇਰੇ ਵੀ ਇਧਰ ਇਧਰ ਡੀਜ਼ਲ ਦੀ ਸੇਵਾ ਕਰਕੇ ਬੰਦੇ ਉੱਤੇ ਹੋਰ ਲੋੜਵੰਦਾਂ ਨੂੰ ਵੀ ਡੀਜ਼ਲ ਦੇ ਕੇ ਆਏ ਆ ਦੇਖਿਆ ਨਵੀਂ ਹਾਂਜੀ ਬਹੁਤ ਬਹੁਤ ਵੱਡਾ ਧੰਨਵਾਦਵਾਦ ਜਿਹੜਾ ਅੱਜ ਆਪਣੇ ਆਪ ਨੇ ਆਗੇ ਰੋਤੇ ਆ ਸੇਵਾਦਾਰ ਬੰਤੇ ਸ਼ੱਕ ਰੇ ਆ ਲੰਗਰ ਕਿਨ ਕਾ ਲੰਗਰ ਲਾਇਆ ਆ ਆਪਣੇ ਕੇਸਰੀ ਪੰਜਾਬ ਕੇਸਰੀ ਅਖਬਾਰ ਵਾਲੇ ਪੰਜਾਬ ਕੇਸਰੀ ਅਖਬਾਰ ਵਾਲਿਆਂ ਲੰਗਰ ਲਾਇਆ ਬਾਈ ਬੜੇ ਸੋਹਣੇ ਛੋਲੇ ਆ ਹੈ ਬਾਈ ਡਾ ਧੱਕ ਰਿਆ ਬਾਈ ਪੂਰਾ ਕਰ ਦੇਣਾ ਅਨਾ ਹੋਣਾ ਚਾਹੀਦਾ ਦੋ ਦਿਨ ਹੋ ਗਏ ਸੀ ਆਈਡੀ ਜਿੱਤ ਤਰਫੇ ਬਾਈ ਡਾ ਕਦੋਂ ਕੱਢੋ ਦੇਂਗੇ ਸਹੀ ਬਾਤ ਹੈ ਚਲੋ ਚੱਲੀਏ ਹੋ ਉਹ ਨਵੇਂ ਗੱਲਸਾ ਦਾ ਬਾਬਾ ਜੀ ਰਾਤ ਜਿਹੜਾ ਚਾਰਾ ਦੇਗਾ ਗਏ ਤੇ ਪਹੁੰਚ ਗਿਆ ਜੀ ਲੱਦਿਆ ਜੀ ਫੇਰ ਰਾਤ ਬਾਬੇ ਨੂੰ ਚਾਰਾ ਦੇਗਾ ਗਏ ਤੇ ਹਮ ਬਾਬੇ ਨੂੰ ਪੁੱਛਿਆ ਵੀ ਪਹੁੰਚ ਗਿਆ ਗੋਵਾਂ ਸਾਰੇ ਵਾਂ ਹਾਂ ਜੀ ਸਹੀ ਜਗ੍ਹਾ ਪਹੁੰਚ ਗਿਆ ਜਿੱਥੇ ਹਰਪੀਟ ਡੰਗਰ ਬਗਾਇਆ ਮੱਝਾਂ ਹਾਂ ਸਹੀ ਟੈਂਪਰੀ ਪਹੁੰਚ ਗਿਆ ਧੰਨਵਾਦ ਜੀ ਧੰਨਵਾਦ ਤੁਹਾਡਾ ਆ ਡੀਜ਼ਲ ਡੀਜ਼ਲ ਪਹੁੰਚ ਗਿਆ ਦਾ ਕੱਲ ਡੀਜ਼ਲ ਕੱਲ ਪਹੁੰਚ ਗਿਆ ਜਿਆ ਡੀਜ਼ਲ ਆ ਹਾਂ ਇਹ ਮਸ਼ੀਨਾਂ ਦੇ ਵਿੱਚ ਪਾਇਆ ਉਹਨਾਂ ਟੱਡਣਾ ਪਾਇਆ ਹਾਂ ਜਿਹੜਾ ਬੱਚਾ ਉਹ ਫਿਰ ਜਿੰਨੇ ਆ ਉਹਨਾਂ ਸੰਕਰ ਮੰਡ ਗਏ ਵੰਡ ਗਏ ਠੀਕ ਹੈ ਧੰਨਵਾਦ ਬਾਬਾ ਬਾਈ ਬਤਾ ਦਿਓ ਦਵਾਰੇ ਆਵਾਂਗੇ 15 ਦਿਨਾਂ ਦੇ ਲਾਤ ਹਾਜੀ ਪਹਿਲੀ ਹੋਵੇ ਤੇ ਆ ਜਾਊਗੀ ਮੈਂ ਇਹ ਤੋਂ ਆਏ ਆ ਵੀ ਹੁਣ ਅਸੀਂ ਕਿੱਥੇ ਹੋਏ ਗਏ ਹਮ ਸਾਰੇ ਪੈਸੇ ਨਹੀਂ ਲਾ ਰਹੇ ਪੈਸੇ ਲਾਵਾਂਗੇ ਬਾਅਦ ਵਿੱਚ ਯਾਰ ਤੁਸੀਂ ਕੰਗਾ ਐਸੇ ਤਰੀਕੇ ਨਾਲ ਇੱਕ ਕੰਟੈਕਟ ਨੰਬਰ ਆ ਗਿਆ ਹਮ ਆਵਾਂਗੇ ਜਦੋਂ ਤੁਹਾਨੂੰ ਚੰਗਾ ਲੱਗੇ ਬਾਈ ਬਹੁਤ ਵਧੀਆ ਠੀਕ ਉਸ ਤੋਂ ਬਾਅਦ ਜਿੰਨੂ ਖਾ ਦੀ ਲੋੜ ਹੈ ਖਾ ਦੀ ਦੀ ਲੋੜ ਹੈ ਜਿੰਨਾ ਵੀ ਤੁਹਾਡੇ ਕੋਲ

ਮੈਲ ਮੈਲ ਵਾਲਾ ਮੈਲ ਵਾਲਾ ਬਾਕੀ ਬਈ ਨੇ ਸਾਰੇ ਗਾਵਾਂ ਮ ਅੱਜ ਫੇਰ ਕੱਲ ਡੀਜ਼ਲ ਬੰਦ ਗਏ ਤੇ ਅੱਜ ਫੇਰ ਡੀਜ਼ਲ ਲੇਕਾ ਆਏ ਪੈਸੇ ਦੀ ਸੇਵਾ ਵੀ ਕੀਤੀ ਪੈਸੇ ਵੀ ਬੰਡੇ ਤੇ ਬਾਕੀ ਡੀਜ਼ਲ ਦੀ ਆ ਤਾਂ ਅੱਜ ਫੇਰ ਡੀਜ਼ਲ ਲੈ ਕੇ ਜਾ ਰਹੇ ਆ ਬਾਕੀ ਜਿਹੜੇ ਪਰਿਵਾਰ ਐਸੀ ਲਗਾ ਜਿੰਨੂੰ ਪੈਸੇ ਦੀ ਲੋੜ ਆ ਜਨਕੇ ਫਸਲ ਖਰਾਬ ਹੋ ਗਈ ਉਸੋ ਸਾਹਿਬ ਤੈਨੂੰ ਪੈਸੇ ਵੀ ਦੇਦੇ ਆ ਬਾਈ ਗੱਲ ਪ੍ਰੀ ਤੇ ਬਾਈ ਧੰਨਵਾਦ ਜਿਹੜੇ ਬਾਈ ਸੇਵਾ ਲਾ ਰਹੇ ਆ ਹਮ ਕੋਸ਼ਿਸ਼ ਕਰ ਰਹੇ ਪੂਰੀ ਲੋਥਰੀ ਸੇਵਾ ਆਈ ਵੀ ਆ ਹੋਰ ਲੋਕਾਂ ਤੱਕ ਪਹੁੰਚਾਣੀ ਹੈ ਜਿਹੜੇ ਲੋਕਾਂ ਨੂੰ ਜਰੂਰਤ ਆ ਲੈ ਵੀ ਅਗਲੇ ਦਿਨ ਫਿਰ ਹੁਣ ਦੂਸਰੀ ਸਾਈਡ ਗਏ ਪਰ ਆਪ ਵੀ ਫਸਲਾਂ ਨੂੰ ਦੇਖ ਕੇ ਰੋਣੀ ਆ ਵਦੀ ਇੱਕ ਜ਼ਿਮੀਦਾਰ ਹੀ ਜ਼ਿਮੀਦਾਰ ਦਾ ਦੁੱਖ ਸਮਝ ਸਕਾ ਵੀ ਕਿਆ ਬੰਦੇ ਦੇ ਮਨ ਪਾ ਬੀਤਰੀ ਹੋਈ ਬਾਕੀ ਬਈ ਮਾਰੇ ਬੰਦੇ ਸੇਵਾਵਾਂ ਬਹੁਤ ਪੱਕੇ ਦੇ ਬਹੁਤ ਸੇਵਾ ਗਰੀਬਾਈਆਂ ਦਾ ਫੇਰ ਦੁਬਾਰਾ ਬਣਾ ਢੋਲਾਵਾਂ ਦੇ ਪਿੱਪੀਆਂ ਭਰੀ ਮੇ ਬੰਦੀ ਫੇਰ ਦੁਬਾਰਾ ਕੰਪਾਸ ਵੇਰੀ ਲੱਗੇ ਤੇ ਆਪਣਾ ਤੋਂ ਬਈ ਉਸਤੇ ਬਾਅਦ ਕਬੀਰਪੁਰ ਗਏ ਹਮ ਜਹਾਂ ਇੱਕ ਮੰਡੀ ਮਾ ਕਾਪਰੇਟਿਵ ਸੁਸਾਇਟੀ ਤੇ ਯਹਾਂ ਤੇ ਕਰ ਰਹੇ ਕਿ ਆ ਦਿਨੇ ਯਹਾਂ ਤੇ ਥੈਲੇ ਮਿੱਟੀ ਦੇ ਪਰ ਕਬੰਦਾ ਪਾ ਜਾ ਰਹੇ ਤੇ ਅੱਛਾ ਯਹਾਂ ਤੇ ਮਿੱਟੀ ਦੀ ਟਰੈਲੀਆਂ ਪਰ ਕਾ ਜਾ ਰਹੀ ਸੀ ਮਿੱਟੀ ਪਹਿਲਾਂ ਇਕੱਠੀ ਕਰ ਰੱਖੀ ਸੀ ਤਾਂ ਯਹਾਂ ਤੇ ਮਿੱਟੀ ਜਾ ਰਹੀ ਸੀ ਬੰਦਾ ਬਾ ਬਾਕੀ ਯਹਾਂ ਚਾਰਾ ਚੂਰਾ ਵੀ ਸਾਰਾ ਥਾ ਜੋ ਲੋਕਾਂ ਨੂੰ ਪਚਾਇਆ ਜਾ ਰਿਹਾ ਥਾ ਜਿੰਨੂੰ ਲੋਡ ਥੀ ਮਨਾਂ ਯਹਾਂ ਕੀ ਕਰ ਰਹੇ ਮਨਾਂ ਯਹਾਂ ਡੀਜ਼ਲ ਦਾ ਜਿਹੜਾ ਮਾਰੇ ਪਰ ਬਚਿਆ ਵਾ ਸਾਰਾ ਢੋਲ ਡੀਜ਼ਲ ਕੇ ਤੇ ਜਿਹੜੇ ਮਨਾਂ ਯਹਾਂ ਦੇ ਦਈਏ ਕਿਉਂਕਿ ਯਹਾਂ ਤੇ ਟਰੈਕਟਰਾਂ ਵਾ ਪਾਪਾ ਦਾ ਸਾਰਾ ਕੰਮ ਚੱਲ ਰਿਹਾ ਥਾ ਮਸ਼ੀਨਾਂ ਦਾ ਵੀ ਟਰੈਕਟਰਾਂ ਦਾ ਸਮਾਨ ਦੇਖ ਆਇਆ ਦੇਖੋ ਕਿੰਨਾ ਸਮਾਨ ਇਕੱਠਾ ਕਰਿਆ ਬਈ ਉਹ ਫਤੇਗੜ ਸਾਹਿਬ ਵਾਲੀ ਟਰਾਲੀਆਂ ਖੜੀਆਂ ਬਈ ਸਾਰਾ ਸਿਸਟਮ ਇਹਾ ਬਹੁਤ ਵਧੀਆ ਲੱਗਿਆ ਮਾਨੂੰ ਬਾਈ ਦਾ ਸਲਾਹ ਵੀ ਬਹੁਤ ਵਧੀਆ ਦੇਇਆ ਮਾਨੂੰ ਹਰ ਉਹ ਸਲਾਹ ਜਿਹੜੀ ਅੱਗਾ ਹੀ ਵੀਡੀਓ ਚਲਾ ਗਈ ਉਸਮਾਓ ਅੱਗੇ ਬੀਬੀ ਕੀ ਗੱਲ ਦੱਸੋ ਹੁਣ ਅਸੀਂ ਡੀਜੇ ਲੈ ਕੇ ਆਏ ਹਾਂ ਅਸੀਂ ਫੇਰ ਆਣਾ ਥੋੜੇ ਦਿਨਾਂ ਬਾਅਦ ਤੁਹਾਨੂੰ ਇਹ ਦੱਸੂ ਵੀ ਇੱਥੇ ਲੋਡ ਕਾਦੀ ਲੋਡ ਹੈ ਸਹੀ ਤਰ੍ਹਾਂ 100% ਦੱਸਦਾ ਨੰਬਰ 20 25 ਦਿਨ ਜੇ ਤੁਸੀਂ ਨਾ ਆਓ ਤੁਸੀਂ ਆਪਣੇ ਪੈਗ ਕਰਕੇ ਕਰ ਲਓ ਠੀਕ ਹੈ ਜਿੱਦਾਂ ਗਾਰਡਲੇ ਬੰਦੇ ਪਾਣੀ ਬਿਲਕੁਲ ਸੁੱਕ ਗਿਆ ਤੇਨੂੰ ਨਾਮ ਲੈ ਕੇ ਜਾਵਾਂਗੇ ਸਹੀ ਲੋੜਵੰਦ ਕਦੇ ਜਿਹੜੇ ਨਾ ਤੈਨੂੰ ਕੋਈ ਬਸਣ ਨਹੀਂ ਦੇਣਾ ਤੁਸੀਂ ਲੈ ਕੇ ਤੁਸੀਂ ਉਹਨਾਂ ਖਾਲੀਆ ਪਾਉਣਾ ਠੀਕ ਹੈ ਤੁਸੀਂ ਜਾ ਕੇ ਦੇਖੋ ਕਿ ਕਿਹੜੇ ਬੰਦੇ ਦੀ ਕੀ ਲੋੜ ਆ ਆਪਦੀ ਸ਼ਰਤਾਂ ਬਣਾਓ ਕੋਈ ਸੇਵਾ ਕਰ ਤੋਂ ਕੀ ਇਹਦਾ ਕਰਫੂ ਤੋਂ ਉਹਨੂੰ ਇੱਥੇ ਲੈ ਲਓ ਸੀਟ ਲੈ ਲਓ ਕਿਹੜੀ ਚੀਜ਼ ਦਾ ਵੇਅਰ ਕਰਨਾ ਹੈ ਉਹ ਤੋਂ ਉਹ ਵੇਖਦੀ ਰਿਹਾ ਕਰ 15 16 ਬੰਦੇ ਹੋਣਗੇ ਠੀਕ ਹੈ ਥੋੜੀ ਜੀ ਜਾਂ ਕਿਸੇ ਦੀ ਮਤਲਬ ਲੋੜ ਥੋੜੀ ਟੀ.ਐੱਬੀ ਬਾਦੀ ਹੈ ਟੀ.ਐੱਬੀ ਦਾ ਕੋਈ ਲੋੜ ਜਾਂ ਕਿਸੇ ਨੂੰ ਪ੍ਰਾਪਤ ਹੋਵੇ ਜੇ ਤੁਸੀਂ ਤਾਂ ਮੇਰੇ ਕੋਲ ਕੁਝ ਲੈ ਜਾਗੇ ਤੋੜੇ ਨੂੰ ਵੀ ਆਈ ਹਾਂ ਜਮਨ ਕਰਕੇ ਇਹੋ ਜਿਹਾ ਜਰੂਰ ਬਤਨ ਨਹੀਂ ਕੋਈ ਛੋਟੀ ਗੱਲ ਹੈ ਜੀ ਬਿਲਕੁਲ ਕੋਈ ਕੁਸ਼ਨਾ ਬਿਲਕੁਲ ਹਲੇ ਕੁਝ ਨਹੀਂ ਹੋਇਆ ਮੈਂ ਸੁਣਾ ਦੂੰਗਾ ਚਲੋ ਹੁਣ ਅਸੀਂ ਸਹੀ ਚੀਜ਼ ਲੈ ਕੇ ਆਇਆ ਹੁਣ ਡੀਜ਼ਲ ਦੀ ਲੋੜ ਸੀ ਠੀਕ ਹੈ ਜੀ ਹੁਣ ਹੈਗੀ ਆ ਮਹੀਨੇ ਬਾਅਦ ਦਾ ਪਾਣੀ ਉੱਤਰ ਜਾਣਾ ਫਿਰ ਜੋ ਆਪ ਦੱਸ ਰਹੇ ਹੋ ਉਹ ਚੀਜ਼ ਦੀ ਲੋੜ ਪੈਣੀ ਹੈ ਤੁਸੀਂ ਪਹਿਲਾਂ ਇੱਕ ਵਾਰੀ ਆਪ ਆਇਓ ਠੀਕ ਹੈ ਜੀ ਆਪ ਆਇਓ 500 ਜਾਨੇ ਤੇ ਗੱਡੀ ਲੈ ਕੇ ਤੇ ਤੁਸੀਂ ਗਰਾਉਂਡ ਲੈਵਲ ਤੇ ਜਾ ਕੇ ਦੇਖ ਲਓ ਜੇ ਉੱਥੇ ਆਪਾਂ ਨੂੰ ਸਹੀ ਮੈਨੇਜ ਵਿੱਚ ਕਿਸੇ ਵੀ ਲੋਗ ਹੈ ਜਹੀਂ ਚੱਕਪਤੀ ਤੋਂ ਨੂੰ ਬਾਜ਼ਾਰ ਤੋਂ ਜਿੱਥੋਂ ਵੜਤ ਚਾਹੀਏ ਤੋਂ ਬਾਂਦੀ ਸੇਵਾ ਚੱਲ ਰਹੀ ਆ ਦਾਣਾ ਮੰਡੀ ਕਬੀਰਪੁਰ ਦੇ ਵਿੱਚ ਸਾਡੇ ਕੋਲ ਸਾਡੇ ਵੀਰਾਂ ਬਾਰੇ ਦੇ ਲਾਡੋਂ ਜਿਹੜਾ ਉਸ ਪਿੰਡ ਦਾ ਨਰਾ ਬਿਲਕੁਲ ਪੰਜਾਬ ਦਾ ਦੇਨ ਉਹ ਹਰਿਆਣਾ ਦਾ ਬਾਡਰ ਆ ਉੱਥੋਂ ਆਏ ਆ ਇਹਨਾਂ ਸਾਨੂੰ 400 ਲੀਟਰ ਡੀਜ਼ਲ ਦੀ ਸੇਵਾ ਕੀਤੀ ਆ ਅਸੀਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਤੇੋਂ ਤੇ ਸੇਵਾ ਕਰਨ ਤੇ ਮਹਾਰਾਜ ਜੀ ਨੇ ਚੜ੍ਹਦੀ ਕਲਾ ਕਰੇ ਤਾਂ ਦਹਾਣਾਂ ਦੀ ਖੇਤ ਕਮਾਈ ਦੇ ਵਿੱਚੋਂ 400 ਲੀਟਰ ਡੀਜ਼ਲ ਸੇਵਾ ਵਿੱਚ ਦਿੱਤਾ ਵਾ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜਿੱਕਾ ਖਾਨ ਸਾਹਿਬ ਵਾਹਿਗੁਰੂ ਜੀ ਮਤੇ